Shammi, ਕੀ ਆ? ਬੜੀ ਚੁੱਪ ਜੀ ਬੈਠੀ ਆ। ਹੈਲੋ, ਬੋਲ ਪਾ ਯਾਰ, ਹਜੇ ਤੱਕ ਗੁੱਸੇ ਮੇਰੇ ਨਾਲ? ਛੱਡ ਦੇ ਗੁੱਸਾ, ਗਲਤੀ ਮੰਨ ਤੇ ਲਈ ਹੈ ਮੈਂ।
ਰਣਜੀਤ, ਮੈਂ ਸੋਚਣ ਡਈ ਹਾਂ, ਮੈਂ ਇੱਥੇ ਆਣ ਕੇ ਸਹੀ ਕੀਤਾ ਆ ਕਿ ਗਲਤ ਕੀਤਾ ਆ, ਕੁਝ ਸਮਝ ਨਹੀਂ ਲੱਗਣ ਡਈ ਮੈਨੂੰ। ਪਤਾ ਕੀ ਆ, ਹਰ ਜਨਾਨੀ ਆਪਣਾ ਘਰ ਵਸਾਉਣਾ ਹੀ ਚਾਹੁੰਦੀ ਹੈ। ਜੇ ਉਹਦਾ ਪਰਿਵਾਰ ਚੰਗਾ ਹੋਵੇ ਨਾ, ਜਾਂ ਮੇਨ ਉਹਦਾ ਹਸਬੈਂਡ ਚੰਗਾ ਹੋਵੇ, ਤੇ ਉਹ ਜਨਾਨੀ ਕਦੀ ਇਹ ਗੱਲ ਨਹੀਂ ਕਹਿੰਦੀ ਕਿ ਮੈਂ ਆਪਣੇ ਘਰ ਸੌਖੀ ਨਹੀਂ ਆ, ਜਾਂ ਮੈਨੂੰ ਮੇਰਾ ਪਰਿਵਾਰ ਟੌਰਚਰ ਕਰਦਾ ਆ, ਜਾਂ ਮੈਨੂੰ ਮੇਰਾ ਹਸਬੈਂਡ ਟੌਰਚਰ ਕਰਦਾ ਆ। ਕਿਉਂਕਿ ਵੇਖੋ, ਉਹ ਜਨਾਨੀ ਨੇ ਹੋਰ ਜ਼ਿੰਦਗੀ 'ਚ ਲੈਣਾ ਕੀ ਹੁੰਦਾ ਆ? ਸਾਰਾ ਕੁਝ ਤੇ ਉਹਨੂੰ ਮਿਲਣ ਡਿਆ ਹੁੰਦਾ ਹੈ ਨਾ। ਉਹੀ ਜਨਾਨੀ ਕਲਪਦੀ ਆ ਜਿਹਦਾ ਪਰਿਵਾਰ ਸਹੀ ਨਹੀਂ ਹੁੰਦਾ ਜਾਂ ਉਹਦਾ ਹਸਬੈਂਡ ਉਹਨੂੰ ਪਿਆਰ ਨਹੀਂ ਕਰਦਾ, ਉਹ ਬਾਕੀ ਟੱਬਰ ਮਗਰ ਲੱਗਦਾ ਵਾ। ਕਿਉਂਕਿ ਜਨਾਨੀ ਇੱਕ ਇਦਾਂ ਦੀ ਚੀਜ਼ ਹੁੰਦੀ ਹੈ ਨਾ, ਆਪਣੇ ਘਰ ਬਦਲੇ ਮਰ ਜਾਂਦੀ ਆ, ਉਹ ਕਿਸੇ ਦੀ ਪਰਵਾਹ ਨਹੀਂ ਕਰਦੀ। ਜੇ ਉਹਦਾ ਪਰਿਵਾਰ ਉਹਦਾ ਸਾਥ ਦੇਵੇ ਨਾ, ਉਹ ਕਿਸੇ ਦੀ ਗੱਲ ਨਹੀਂ ਸੁਣਦੀ, ਉਹਨਾਂ ਨੂੰ ਪਹਿਲ ਦਿੰਦੀ ਆ, ਆਪਣੇ ਹਸਬੈਂਡ ਨੂੰ ਪਹਿਲ ਦਿੰਦੀ ਹੈ। ਪਰ
ਬਿਲਕੁਲ ਸਹੀ ਗੱਲ, ਸਹੀ ਹੈ ਸ਼ੰਮੀ ਤੇਰੀ ਗੱਲ।
ਕਈਆਂ ਵਿਚਾਰੀਆਂ ਦੀ ਮਾੜੀ ਕਿਸਮਤ ਹੁੰਦੀ ਹੈ ਕਿ ਉਹਨਾਂ ਨੂੰ ਇਹ ਚੀਜ਼ਾਂ ਮਿਲਦੀਆਂ ਹੀ ਨਹੀਂ।
ਸ਼ੰਮੀ, ਇਹ ਮੈਨੂੰ ਪਤਾ ਤੂੰ ਸਾਰੀਆਂ ਗੱਲਾਂ ਮੈਨੂੰ ਹੀ ਸੁਣਾ ਰਹੀ ਹੈ। ਸਹੀ ਆ, ਗਲਤੀ ਵੀ ਮੇਰੀ ਹੈ ਤੇ ਸੁਣਾਉਣੀਆਂ ਵੀ ਮੈਨੂੰ ਬਣਦੀਆਂ ਵਾ।
ਰਣਜੀਤ, ਮੈਂ ਤੇ ਆਪਣਾ ਘਰ ਸਮਝ ਕੇ ਆਪਣੇ ਘਰ 'ਚ ਬੈਠੀ ਸੀ ਨਾ। ਮੈਨੂੰ ਪਤਾ ਆ ਕਿ ਹੁਣ ਮੰਮੀ ਜੀ ਨੇ ਉੱਥੇ ਜਾ ਕੇ ਤੇ ਤੁਸੀਂ ਉੱਥੇ ਜਾ ਕੇ ਭਾਬੀ ਹੁਣਾਂ ਸਾਹਮਣੇ ਕੀ ਕੀ ਲਿਫਾਫੇ ਬਣਾਏ ਆ, ਇਹ ਮੈਂ ਚੰਗੀ ਤਰ੍ਹਾਂ ਜਾਣਦੀ ਆ। ਆ ਜਿਹੜਾ ਮੰਮੀ ਜੀ ਢੋਂਗ ਕਰਦੇ ਪਏ ਸੀ ਨਾ ਕਿ ਚੀਜ਼ਾਂ ਚੰਬੜ ਗਈਆਂ, ਚੀਜ਼ਾਂ ਨੇ ਜ਼ੋਰ ਪਾਤਾ, ਐ ਹੋ ਗਿਆ, ਫਲਾਣਾ ਢਮਕਾਣਾ, ਹੈਨਾ, ਮੈਨੂੰ ਪਤਾ ਵਾ ਕਿ ਇਹ ਸਾਰੀ ਕੀ ਗੇਮ ਆ। ਆਪਾਂ ਹੁਣ ਪਛਤਾਉਂਦੇ ਸੀ ਇਸ ਗੱਲ ਨੂੰ ਕਿ ਇੰਨੀ ਵਧੀਆ ਨੂੰਹ ਸੀ, ਕੁੱਟ ਕੇ ਘਰੋਂ ਕੱਢ ਦਿੱਤੀ। ਤੇ ਤੁਹਾਨੂੰ ਪਤਾ, ਕਹਿੰਦੇ ਨਾ, ਕਿ ਜਦ ਬੰਦੇ ਦੇ ਹੱਥੋਂ ਚੀਜ਼ ਨਿਕਲ ਜਾਂਦੀ ਆ ਤੇ ਬੰਦੇ ਨੂੰ ਫੇਰ ਉਹਦੀ ਵੈਲਿਊ ਦਾ ਅਹਿਸਾਸ ਹੁੰਦਾ ਵਾ। ਤੁਹਾਡੀ ਮਾਂ ਪੁੱਤਾਂ ਦੀ ਉਹ ਗੱਲ ਆ। ਪਰ ਮੈਂ ਹੁਣ ਆਸ ਕਰਦੀ ਆ ਕਿ ਜੇ ਤੁਸੀਂ ਮੈਨੂੰ ਲੈ ਕੇ ਆਏ ਹੋ ਨਾ, ਤੇ ਮੈਨੂੰ ਇੱਥੇ ਮਾਣ ਸਤਿਕਾਰ ਨਾ ਰੱਖਿਓ। ਕਿਤੇ ਹੁਣ ਐਸੀ ਗਲਤੀ ਨਾ ਕਰ ਦਿਓ ਕਿ ਮੇਰਾ ਇੱਥੇ ਆਉਣਾ ਔਖਾ ਹੋ ਜਾਵੇ। ਨਾਲੇ ਮੇਰੀ ਗੱਲ ਸੁਣੋ, ਮਾਂ ਪਿਓ ਬਾਰ-ਬਾਰ ਧੀਆਂ ਨੂੰ ਨਹੀਂ ਤੋਰਦਾ। ਇੱਕ ਅੱਧੀ ਵਾਰੀ ਮਾਂ ਪਿਓ ਭੈਣ ਭਰਾ ਵਿਸ਼ਵਾਸ ਕਰਦੇ ਆ, ਬਾਰ-ਬਾਰ ਵਿਸ਼ਵਾਸ ਕਰਕੇ ਧੀ ਨੂੰ ਨਹੀਂ ਤੋਰਦੇ। ਹੁਣ ਉਹਨਾਂ ਨੇ ਫੇਰ ਮੇਰੀ ਜਾਨ ਤਲੀ ਤੇ ਰੱਖ ਕੇ ਇੱਥੇ ਮੈਨੂੰ ਤੋਰਿਆ ਆ। ਨਹੀਂ ਤੇ ਜੋ ਮੇਰਾ ਹਸ਼ਰ ਤੁਸੀਂ ਇਸ ਪਰਿਵਾਰ 'ਚ ਕੀਤਾ ਸੀ ਨਾ, ਕੋਈ ਵੀ ਭਰਾ ਭਾਬੀ, ਕੋਈ ਵੀ ਮਾਂ ਪਿਓ ਧੀ ਨੂੰ ਕਦੀ ਇੱਥੇ ਆਉਣ ਨਾ ਦਿੰਦਾ।
ਮੈਨੂੰ ਪਤਾ ਸ਼ਮੀ, ਤੂੰ ਇਹ ਗੱਲਾਂ ਮੰਨਦੀ ਨਹੀਂ ਆ, ਪਰ ਨਾ ਮੇਰੀ ਮਾਂ ਝੂਠ ਬੋਲਦੀ ਤੇ ਨਾ ਹੀ ਮੈਂ ਝੂਠ ਬੋਲਦਾ ਵਾਂ। ਹੁਣ ਪਤਾ ਨਹੀਂ, ਚੱਲ ਤੇਰੇ ਨਾਲ ਜ਼ਿਆਦਾ ਬਾਅਦ ਘਾਟ ਹੋ ਗਈ ਆ, ਉਹਦੇ ਕਰਕੇ ਤੈਨੂੰ ਲੱਗਦਾ ਹੋਊਗਾ, ਪਰ ਇਹ ਗੱਲ ਝੂਠ ਨਹੀਂ ਬੋਲਦੀ ਮੇਰੀ ਮਾਂ। ਨਾ ਉਹਨੇ ਪਹਿਲਾਂ ਝੂਠ ਬੋਲਿਆ ਤੇ ਨਾ ਹੁਣ ਬੋਲਦੀ ਆ। ਸੱਚੀ ਮੇਰੇ 'ਚ
ਰਣਜੀਤ, ਵਾਧ ਘਾਟ ਵਾਧ ਘਾਟ ਹੋਈ ਨਹੀਂ ਆ, ਵਾਧ ਘਾਟ ਕੀਤੀ ਗਈ ਆ।
ਤੂੰ ਸਮਝਦੀ ਨਹੀਂ ਆ, ਮੇਰੇ ਵਿੱਚ ਸੱਚੀ ਕੋਈ ਸ਼ੈ ਆਉਂਦੀ ਆ। ਮੰਮੀ ਸਹੀ ਬੋਲਦੀ ਆ, ਤੂੰ ਮੰਨਦੀ ਨਹੀਂ ਇਹ ਗੱਲ।
ਅੱਛਾ, ਜਦੋਂ ਆਪਣੇ ਭੈਣ ਭਰਾਵਾਂ ਨਾਲ ਬੋਲਣਾ ਹੁੰਦਾ ਆ ਜਾਂ ਆਪਣੀ ਮਾਂ ਨਾਲ ਬੋਲਣਾ ਹੁੰਦਾ ਆ ਜਾਂ ਆਪਣੇ ਭੈਣ ਜੀਜੇ ਨਾਲ ਬੋਲਣਾ ਹੁੰਦਾ ਆ, ਉਦੋਂ ਉਹ ਚੀਜ਼ ਲੁੱਕ ਜਾਂਦੀ ਬੂਹੇ ਪਿੱਛੇ।
ਇਹ ਹੁਣ ਮੈਨੂੰ ਕੀ ਪਤਾ, ਇਹ ਤੂੰ ਚੀਜ਼ ਨੂੰ ਪੁੱਛੋ ਜਾਂ ਮੈਨੂੰ ਪੁੱਛੋ, ਤੇ ਮੈਨੂੰ ਕੀ ਪਤਾ ਹੁਣ ਇਹਦੇ ਬਾਰੇ ਹੈ।
ਅੱਛਾ,
ਉਦੋਂ ਤਾਂ ਮੇਰਾ ਆਪ ਨਾ ਕੋਈ ਆਪ ਸੁੱਧ ਬੁੱਧ ਖੋਈ ਹੁੰਦੀ, ਮੈਨੂੰ ਪਤਾ ਹੀ ਕੁਝ ਨਹੀਂ ਹੁੰਦਾ ਮੈਂ ਕੀ ਕਰ ਦਿੰਦਾ ਵਾ।
ਸ਼ੁਕਰ ਕਰੋ ਕਿ ਮੇਰਾ ਭਰਾ ਘਰ ਨਹੀਂ ਸੀ, ਨਹੀਂ ਤੇ ਉਹਨੇ ਚੀਜ਼ਾਂ ਤਾਂ ਤੁਹਾਡੀਆਂ ਐਸੀਆਂ ਕੱਢਣੀਆਂ ਸੀ ਨਾ, ਚੀਜ਼ ਮੁੜ ਕੇ ਕਿਸੇ ਹੋਰ ਨੂੰ ਵੀ ਨਾ ਚੰਬੜਦੀ।
ਦੇਖ ਸ਼ਮੀ, ਇਦਾਂ ਦੀਆਂ ਗੱਲਾਂ ਨਾ ਤੂੰ ਕਰ। ਜੇ ਮੈਂ ਹੱਥ ਜੋੜ ਕੇ ਲਿਆਇਆ, ਚੱਲ ਮੈਂ ਗਲਤੀ ਸਮਝ ਲੈਣਾ ਆਪਦੀ ਵੀ ਚੱਲ ਮੇਰੀ ਗਲਤੀ ਆ, ਪਰ ਮੈਂ ਕੋਈ ਇਦਾਂ ਗਲਤੀ ਜਾਣ ਕੇ ਨਹੀਂ ਕਰਦਾ ਰਿਹਾ ਹੈ। ਪਰ ਫਿਰ ਵੀ ਚੱਲ ਮੇਰੀ ਗਲਤੀ ਹੈ, ਮੈਂ ਮੰਨਦਾ ਵਾਂ, ਪਰ ਤੂੰ ਇਦਾਂ ਦੀਆਂ ਗੱਲਾਂ ਨਾ ਕਰ। ਪਰ ਮੈਂ ਹੁਣ ਤੇ ਤੇਰੇ ਨਾਲ ਬਿਲਕੁਲ ਸਹੀ ਆ ਨਾ, ਤੇ ਮੰਮੀ ਵੇਲਾ ਕਿੰਨੇ ਪਿਆਰ ਨਾਲ ਲੈ ਕੇ ਆਏ ਤੈਨੂੰ।
ਉਹੀ ਤੇ ਕਹਿਣ ਡਈ ਆ ਰਣਜੀਤ ਮੈਂ ਕਿ ਜੇ ਤੁਸੀਂ ਮੇਰੇ ਨਾਲ ਸਹੀ ਰਹੋਗੇ ਤੇ ਮੈਂ ਇੰਨੀ ਸ਼ੈਤਾਨ ਨਹੀਂ ਹੈਗੀ ਕਿ ਮੈਂ ਤੁਹਾਡੇ ਨਾਲ ਸਹੀ ਨਹੀਂ ਰਹੂੰਗੀ।
ਤੂੰ ਗੱਲਾਂ ਭੁੱਲ ਜਾ ਹੁਣ ਪੁਰਾਣੀਆਂ ਹੁਣ।
ਜੇ ਤੁਸੀਂ ਸਹੀ ਰਹੋਗੇ ਤੇ ਮੈਂ ਵੀ ਸਹੀ ਰਹੂੰਗੀ ਤੁਹਾਡੇ ਨਾਲ,
ਆਹੋ ਤੇ ਫਿਰ ਠੀਕ ਆ ਨਾ, ਹੁਣ ਮੈਂ ਸਹੀ ਆ ਤੇਰੇ ਨਾਲ ਬਿਲਕੁਲ, ਕੋਈ ਇਦਾਂ ਦਾ ਕੁਝ ਨਹੀਂ ਹੁੰਦਾ ਤੇਰੇ ਨਾਲ ਬਿਲਕੁਲ।
ਕਿਉਂਕਿ ਮੈਂ ਵਿਆਹ ਕਰਾ ਕੇ ਇਸ ਘਰ ਚ ਆਈ ਆ, ਇਹ ਮੇਰਾ ਘਰ ਆ। ਚੌਵੀ ਬੰਦਾ ਉਦੋਂ ਹੀ ਮਜਬੂਰ ਹੋ ਕੇ ਆਪਣੇ ਪੇਕੇ ਜਾ ਕੇ ਜਨਾਨੀਆਂ ਬੈਠਦੀਆਂ ਜਦੋਂ ਉਹਨਾਂ ਦੀ ਕਿਤੇ ਵਾਹ ਪੇਸ਼ ਨਹੀਂ ਜਾਂਦੀ। ਸੁਣਨ ਦੇ ਹੋ ਨਾ ਮੈਂ ਕੀ ਕਹਿਣ ਡਈ ਆਂ? ਮੈਂ ਤੇ ਆਉਣਾ ਸੀ, ਮੈਂ ਆ ਗਈ ਆ। ਹੁਣ ਤੁਹਾਡੇ ਹੱਥ ਵੱਸ ਆ, ਮੈਨੂੰ ਇੱਥੇ ਰੱਖਣਾ ਹੈ ਜਾਂ ਫੇਰ ਤੋਰਨਾ ਅੰਦਰ ਨੂੰ।
ਦੀਦੀ ਚੱਲ ਠੀਕ ਹੈ ਸ਼ਮੀ, ਛੱਡ ਹੁਣ ਗੁੱਸਾ।
ਆ ਸ਼ਮੀ, ਵੇਖ ਮੇਰੀ ਗੱਲ ਸੁਣ, ਹੁਣ ਕਾਹਤੋਂ ਗੁੱਸਾ ਕਰਨੀ ਆ? ਵੇਖ, ਤੇ ਕੋ ਮਾਫੀ ਤੇ ਮੰਗਣ ਡਿਆ, ਅਸੀਂ ਸਾਰੇ ਗਏ ਆ ਤੇ ਕੋ ਮਾਫੀ ਮੰਗਣ, ਤੇ ਤੂੰ ਹੁਣ ਆਪਣੇ ਘਰ ਬਾਰ ਆਈ ਆ, ਆਪਣਾ ਘਰ ਬਾਰ ਸਾਂਭ, ਤੂੰ ਹੀ ਤੇ ਵੇਖਣਾ ਆਪਣਾ ਘਰ ਬਾਰ।
ਦੀਦੀ, ਗੱਲ ਮਾਫੀ ਮੰਗਣ ਦੀ ਨਹੀਂ ਹੈਗੀ, ਗੱਲ ਮੈਂ ਇਹ ਕਹਿਣ ਡਈ ਆ ਇਹਨਾਂ ਨੂੰ ਕਿ ਹੁਣ ਤੁਸੀਂ ਦੁਬਾਰਾ ਮੈਨੂੰ ਇਸ ਘਰ 'ਚ ਲੈ ਕੇ ਆਏ ਹੋ। ਅਗਰ ਮੈਨੂੰ ਸਹੀ ਤਰ੍ਹਾਂ ਰੱਖੋਗੇ ਨਾ ਤੇ ਮੈਂ ਫੇਰ ਹੀ ਰਵਾਂਗੀ, ਤੇ ਜੇ ਤੁਸੀਂ ਫੇਰ ਪਹਿਲੇ ਵਾਲੇ ਕੰਮ ਕੀਤੇ, ਫਿਰ ਬਾਅਦ ਵਿੱਚ ਮੇਰਾ ਆਉਣਾ ਮੁਸ਼ਕਲ ਆ, ਕਿਉਂਕਿ ਪੇਕੇ ਵਾਲੇ ਇੱਕ ਅੱਧਾ ਹੀ ਚਾਂਸ ਲੈਂਦੇ ਆ ਦੀਦੀ, ਬਾਰ-ਬਾਰ ਉਹ ਮੈਨੂੰ ਧੱਕ ਕੇ ਇੱਥੇ ਨਹੀਂ ਭੇਜਣਗੇ।
ਸ਼ੰਮੀ, ਰੋਜ਼-ਰੋਜ਼ ਕੁੜੀਆਂ ਨਾ ਮਾਪਿਆਂ ਘਰ ਜਾਂਦੀਆਂ ਚੰਗੀਆਂ ਨਹੀਂ ਲੱਗਦੀਆਂ, ਤੇ ਇੱਕ ਵਾਰੀ ਗਲਤੀ ਕਰਦੇ ਸਹੁਰੇ ਪਰਿਵਾਰ, ਬਾਰ-ਬਾਰ ਨਹੀਂ ਕਰਦਾ। ਹੁਣ ਤੈਨੂੰ ਆਪਾਂ ਪੂਰਾ ਖੁਸ਼ ਰੱਖਾਂਗੇ ਤੇ ਨਾ ਕੋਈ ਰਿੜਕ ਤੇ ਨਾ ਕੋਈ ਝਿੜਕ ਹੋਏਗੀ ਘਰ ਵਿੱਚ। ਵੇਖ, ਇਸ ਘਰ ਵਿੱਚ ਤੂੰ ਹੀ ਤੇ ਹੈ ਵਾਂ ਵੇਖਣ ਵਾਲੀ ਸਾਰੇ ਘਰ ਬਾਰ ਨੂੰ। ਮੇਰੀ ਮਾਂ ਵਾ, ਮਾਂ ਨੇ ਥੋੜੀ ਵੇਖ ਤੇ ਜਾਣਾ ਆਉਣਾ ਵਾ ਤੇ ਜਾਂ ਕੁਛ ਵੇਖਣਾ ਚੱਕਣਾ, ਤੂੰ ਹੀ ਸਭ ਕੁਛ ਵੇਖਣਾ ਹੈ ਨਾ, ਆਇਆ ਗਿਆ ਵੀ ਤੂੰ ਹੀ ਸਾਂਭਣਾ ਵਾ।
ਦੀਦੀ, ਇਹ ਚੀਜ਼ ਤੁਹਾਨੂੰ ਵੀ ਪਤਾ ਹੋਣੀ ਚਾਹੀਦੀ ਆ ਕਿ ਤੁਹਾਡੀ ਮਾਂ ਨੇ ਇੱਥੇ ਸਦਾ ਬੈਠੇ ਨਹੀਂ ਰਹਿਣਾ। ਚਲੋ ਮੈਂ ਮੰਨਦੀ ਆ, ਪਤਾ ਤੇ ਕਿਸੇ ਇਨਸਾਨ ਦਾ ਵੀ ਕੁਛ ਨਹੀਂ ਹੁੰਦਾ ਕਿਹੜੇ ਵੇਲੇ ਕੀ ਬਣ ਜੇ, ਪਰ ਇੱਕ ਮਾਂ ਪਿਓ ਇਦਾਂ ਦੀ ਚੀਜ਼ ਹੁੰਦੀ ਆ ਕਿ ਉਹਨਾਂ ਦੀ ਜੋ ਏਜ ਹੁੰਦੀ ਆ ਨਾ, ਅਸੀਂ ਉਹਨਾਂ ਨੂੰ ਕਿਹੜਾ ਜ਼ਿਆਦਾ ਚਿਰ ਰੱਖ ਸਕਦੇ ਵਿਚਾਰਿਆਂ ਨੂੰ। ਤੇ ਤੁਸੀਂ ਕਿੰਨਾ ਕੁ ਭਰਜਾਈ ਦਾ ਮਾਣ ਸਤਿਕਾਰ ਕਰਦੇ ਰਹੇ ਹੋ ਕਿ ਮੈਂ ਹੀ ਵਰਤਣਾ ਹੈ ਨਾ ਅੱਗੇ ਅੱਗੇ ਤੁਹਾਡੇ ਨਾਲ, ਤੇ ਤੁਸੀਂ ਕੀ ਜਾਣ ਕੇ ਆ ਕੁਝ ਕਰਦੇ ਰਹੇ ਜੇ।
ਸ਼ੰਮੀ, ਛੱਡ ਦੇ ਗੱਲ ਨੂੰ ਹੁਣ, ਛੱਡ ਦੇ।
ਸ਼ੰਮੀ, ਗਲਤੀਆਂ ਇਨਸਾਨ ਕੋਈ ਹੁੰਦੀਆਂ, ਮੰਨ ਲਈ ਆਪਾਂ ਗਲਤੀ, ਮੌਕਾ ਤੇ ਦੇ ਸਾਨੂੰ ਇੱਕ।
ਚਲੋ ਠੀਕ ਆ, ਦਿੱਤਾ ਮੌਕਾ ਦੀਦੀ, ਬਸ ਫਿਰ ਮੈਨੂੰ ਕੋਈ ਕੰਪਲੇਂਟ ਦਾ ਮੌਕਾ ਨਾ ਮਿਲੇ। ਅਗਰ ਤੁਸੀਂ ਸਹੀ ਰਹੋਗੇ ਨਾ ਤੇ ਮੈਂ ਐਡੀ ਸ਼ੈਤਾਨ ਨਹੀਂ ਆ ਕਿ ਮੈਂ ਤੁਹਾਡੇ ਨਾਲ ਮਿਸਬਿਹੇਵ ਕਰੂੰਗੀ।
ਚੱਲ ਸ਼ੰਮੀ, ਜੇ ਤੇਰਾ ਗੁੱਸਾ ਠੰਡਾ ਹੋ ਗਿਆ ਤੇ ਚੱਲ ਚਾਹ ਬਣਾ ਲੈ ਫੇਰ, ਕਾਫੀ ਚਿਰ ਹੋ ਗਿਆ ਤੇਰੇ ਹੱਥਾਂ ਦੀ ਚਾਹ ਨਹੀਂ ਪੀਤੀ ਹੈਗੀ ਆਪਾਂ।
ਹਾਂਜੀ ਦੀਦੀ, ਠੀਕ ਹੈ। ਨਾਲੇ ਮੈਂ ਕੁੱਕਰ ਦੀ ਨਾ ਦੇਖਾਂ ਗੈਸ ਸੀਟੀ ਵੱਜਦੀ ਪਈ ਬਾਰ ਬਾਰ।
ਕਿੱਦਾਂ ਲੱਗੀ ਆ ਲੁਤਰ ਲੁਤਰ ਕਰਨ।
ਭਰਾ,
ਮੇਰਾ ਨਾ ਭੈਣੇ ਹੱਥ ਸੱਚੀ ਨਾ ਇੰਨੀ ਖੁਰਕ ਹੁੰਦੀ, ਮੈਂ ਤੇ ਜੀ ਕਰਦਾ ਜਿਹਨੂੰ ਦਾਦਾ ਨੂੰ ਫੜ ਕੇ ਇਹਨੂੰ ਮੈਂ
ਕੰਟਰੋਲ ਕਰ ਭਰਾ, ਕੰਟਰੋਲ ਕਰ। ਸੁਣ ਲਿਆ ਤੇ ਸਾਰਾ ਰਾਜ ਖੁੱਲ ਜਾਣਾ।
ਜੋ ਮੰਗ
ਹੁਣ ਬਸ ਗੁੱਸੇ ਨੂੰ ਠੰਡਾ ਹੀ ਰੱਖ।
ਉਹ ਇੰਨੀ ਮਾਫੀ ਤੇ ਮੈਂ ਕਦੀ ਉਹਦੇ ਸਗੇ ਪਿਓ ਤੋਂ ਨਹੀਂ ਮੰਗੀ ਹੈ, ਜਿੰਨੀਆਂ ਇਹ ਤੋਂ ਮੰਗ ਲਈਆਂ ਮਾਫੀਆਂ ਮੈਂ।
ਲੈ ਹੁਣੇ ਤੇ ਮਾਫੀਆਂ ਮੰਗਣ ਦੇ ਸੀ। ਮੈਂ ਕਿਹਾ ਦੁਰ ਫਿੜੇ ਮੂੰਹ ਤੁਹਾਡਾ ਦੋਵਾਂ ਦਾ ਹੀ, ਦੋਵੇਂ ਜਣੀਆਂ ਮਾਫੀਆਂ ਮੰਗਣ ਦੇ ਹੈਂ।
ਚੁੱਪ ਕਰ ਜੋ ਤੁਸੀਂ, ਆਏ ਜੇ ਉੱਠ ਕੇ ਹੁਣ ਤੁਸੀਂ ਵੀ।
ਉਹ ਬੰਦੇ ਨੂੰ ਇੱਕ ਵਾਰੀ ਗੱਲ ਸਮਝਾਤੀ ਨਾ, ਬਾਰ-ਬਾਰ ਨਹੀਂ ਕਰੀਦੀ ਹੁੰਦੀ। ਮਾਫੀ ਤੇ ਮੰਗ ਆਏ, ਮਾਫੀ ਤੇ ਮੰਗ ਆਏ ਆ। ਦੱਸ
ਤੇ ਭਾਈਆ ਤੂੰ ਤੇਰੀ ਚੁੱਕ ਨਾ ਪਛਾਣ ਕੇ ਤੇਰਾ ਤੈਨੂੰ ਫੇਰ ਫੜ ਲਿਆ ਅੱਜ। ਮੰਮੀ ਨੇ ਮਨਾ ਕੀਤਾ ਵਾ ਵੀ ਇਹਨੂੰ ਪੰਜ ਛੇ ਦਿਨ ਇਹਨੂੰ ਕੁਛ ਨਹੀਂ ਕਹਿਣਾ, ਪੰਜ ਛੇ ਮਹੀਨੇ ਸੱਚ ਆ।
ਚੁੱਕ ਲਾ।
ਦਿਨ ਨਹੀਂ, ਮਹੀਨੇ, ਪੰਜ ਛੇ ਮਹੀਨੇ।
ਪਰ ਮੈਨੂੰ ਤਾਂ ਕਿੱਦਾਂ ਕੱਢਣੇ ਆ ਪੰਜ ਛੇ ਮਹੀਨੇ ਪਰ ਭੈਣੇ।
ਉਹ ਪੰਜ ਛੇ ਮਹੀਨੇ, ਪੰਜ ਛੇ ਮਹੀਨੇ ਕਿਸ ਤਰ੍ਹਾਂ ਕੱਢਣੇ? ਸਹੀ ਗੱਲ ਆ।
ਉਹ ਚੁੱਪ ਕਰੋ, ਸਭ ਕੁਝ ਹੋ ਜਾਂਦਾ। ਹੁਣ ਕਹਿੰਦੇ ਆ ਨਾ ਕਰਨਾ ਹੀ ਪੈਣਾ, ਉਹਨੂੰ ਲਿਆਂਦਾ ਵਾ ਤੇ।
ਉਹ ਜਿਹਦੇ ਨਾਲ ਜਿਵੇਂ ਤੇਰੇ ਨਾਲ ਗੱਲਾਂ ਕਰਨ ਦਿਆ ਸੀ, ਉਹਨੂੰ ਕਹ ਬਾਰ-ਬਾਰ ਹੁਣ ਇੱਕੋ ਗੱਲ ਕਰੀ ਜਾਵਾਂ ਵੀ ਤੈਨੂੰ ਮਾਫੀ ਮੰਗ ਕੇ ਲਿਆਂਦਾ, ਮਾਫੀ ਮੰਗ ਕੇ ਲਿਆਂਦਾ। ਠੀਕ ਆ, ਮੰਗ ਲਈ ਆ ਕਿ ਦੱਸ। ਉਹਨੂੰ ਕਹ
ਇਹ ਗੱਲ ਤੂੰ ਕਰ ਲਈ ਭਾਈਆ,
ਉੱਥੇ
ਨਹੀਂ, ਉਹਨੂੰ ਕਹ ਤੇਰੇ ਕੋਲ ਕੋਈ ਗਲਤੀ ਨਹੀਂ ਹੋਈ, ਸਾਰੀਆਂ ਗਲਤੀਆਂ
ਜਾ
ਉੱਥੇ ਹੀ ਚੁੱਪ ਕਰ ਜੋ, ਲੱਗਦਾ ਤੁਸੀਂ ਨਹੀਂ ਉਹਨੂੰ ਟਿਕਣ ਦੇਣਾ ਇੱਥੇ।
ਸਾਡੇ ਕੋਲ ਹੀ ਆ।
ਥੋੜਾ ਹੌਲੀ ਬੋਲੋ ਨਾਲੇ।
ਕਿਤੇ ਕੰਨ ਕਿਤੇ ਉਹਦੇ ਕੰਨੀ ਆਵਾਜ਼ ਨਾ ਪਾ ਦਿਓ ਤੁਸੀਂ।
ਮੈਂ ਤੇ ਨਹੀਂ ਡਰ ਕੇ ਇੱਥੇ ਰਹਿਣਾ। ਉਹ ਨਾਲੇ ਤੇਰੇ ਕਿਹੜੇ ਵਾਸਾ ਹੁੰਦਾ, ਕਿਹੜੀ ਚੀਜ਼ ਦਾ ਹੁੰਦਾ?
ਮੈਨੂੰ ਤੇ ਚੀਜ਼ਾਂ ਤੋਂ ਵੈਸੇ ਹੀ ਡਰ ਲੱਗਦਾ ਵਾ। ਉੱਥੇ ਵੀ ਤੇਰੀ ਮਾਤਾ ਇਹੋ ਕਹੀ ਜਾਂਦੀ ਸੀ, ਇਹਦੇ 'ਚ ਕੋਈ ਚੀਜ਼ ਆ ਜਾਂਦੀ ਆ।
ਤੇ ਤੈਨੂੰ ਪੁੱਛ ਕੇ ਆਉਣਾ ਭਾਈਆ, ਹੁਣ ਬਾਬੇ ਦਾ ਨਾਂ ਤੈਨੂੰ ਪਤਾ ਵਾ?
ਨਾਲੇ
ਸਾਡੇ ਪਿੰਡ ਨਹੀਂ ਰਿਹਾ, ਤੂੰ ਇੱਥੇ ਜੰਮਿਆ ਕਿਤੇ? ਤੂੰ ਦੱਸ, ਤੈਨੂੰ ਪਤਾ ਕਿ ਕਿਹੜਾ ਬਾਬਾ ਆਉਂਦਾ, ਕਿਹੜਾ ਨਹੀਂ ਆਉਂਦਾ?
ਨਾਲ ਖਲੋ ਜਾ, ਮੈਂ ਮੰਮੀ ਨੂੰ ਬੁਲਾ ਕੇ ਲਿਆਉਣੀ ਆ।
ਆ ਪਿਛਲੇ ਬੰਨੇ ਵੇਖਿਆ ਪਿੱਪਲ ਆ ਵੇਖਿਆ ਹੀ ਕਦੇ? ਗਿਆ ਉੱਥੇ ਰਾਤ ਨੂੰ ਦੀਵਾ ਬਾਲ ਕੇ ਆਈ ਬਾਰਾਂ ਵਜੇ ਆ ਕੇ, ਤੈਨੂੰ ਪਤਾ ਲੱਗਿਆ ਤੈਨੂੰ ਕਿਤੇ? ਤੂੰ ਡਰਦਾ ਉੱਥੇ ਜਾਣਾ ਨਹੀਂ ਆ। ਮੈਂ ਚੱਲ ਗਿਆ ਨਿੱਕਾ ਹੁੰਦਾ ਕਿਤੇ ਕਰੀ।
ਉਹਨੇ ਉਂਝ ਹੀ ਦੌੜਾਂ ਲੱਗ ਜਾਣੀ ਉਹਦੇ ਦੀਵੇ ਵੱਲ ਵੇਖ ਕੇ।
ਸੀਮਾ, ਤੂੰ ਇਸ ਤਰ੍ਹਾਂ ਕਰ, ਬੈਗ ਪੈਕ ਕਰ, ਮੈਂ ਨਹੀਂ ਇੱਥੇ ਰਹਿਣਾ।
ਚੱਲ
ਮੈਨੂੰ ਲੱਗਦਾ ਚੀਜ਼ਾਂ ਤੋਂ ਡਰ, ਮੈਨੂੰ ਚੰਬੜ ਗਈ ਫੇਰ।
ਉਹ ਜਾਓ ਤੁਸੀਂ, ਮੈਂ ਤੇ ਇੱਥੇ ਰਹਿਣਾ, ਜਾਓ ਜਾਓ।
ਨਿਕਲ ਗਈਆਂ ਚੀਜ਼ਾਂ, ਕਰਤਾ ਸਾਰਾ ਇਲਾਜ ਹੁਣ ਭਾਈਆ, ਨਾ ਡਰ, ਕੁਛ ਨਹੀਂ ਹੁੰਦਾ ਇੱਥੇ।
ਤੇ ਜੇ ਤੁਸੀਂ ਬੋਲੇ ਨਾ, ਕੀ ਪਤਾ ਉਹ ਜਿਹੜੀ ਚੀਜ਼ ਹੈ ਤੁਹਾਨੂੰ ਨਾ ਕਿਤੇ ਫੜ ਲੇ, ਬਚ ਕੇ ਰਿਓ।
ਪਤਾ ਨਹੀਂ ਕਿ ਵੈਸੇ ਰਾਣੇ ਇੱਕ ਗੱਲ ਹੈਗਾ ਹੀ, ਇੱਕ ਗੱਲ ਦਾ ਫਾਇਦਾ ਹੈਗਾ ਹੀ, ਚੀਜ਼ ਕੀ ਪਤਾ ਤੇਰੇ ਚ ਨਿਕਲ ਕੇ ਮੇਰੇ ਚ ਆ ਜੇ, ਮੈਂ ਫੇਰ ਬੈਲਟ ਚੱਕ ਲਾਂ।
ਮੈਨੂੰ ਲੱਗਦਾ ਮੰਮੀ ਨੂੰ ਆਵਾਜ਼ ਮਾਰਨੀ ਪੈਣੀ ਹੈ।
ਤੇ ਮੇਰੇ ਨੂੰ ਮਾਫੀਆਂ ਵੀ ਮੰਗਣੀਆਂ ਪੈਣੀਆਂ ਜਿੱਦਾਂ ਮੈਂ ਮੰਗੀਆਂ ਸਹੁਰਿਓਂ।
ਉਹ ਮੈਂ ਨਹੀਂ ਮਾਫੀ ਇੰਨੀ ਮੰਗਦਾ, ਤਾਂ ਹੀ ਤਾਂ ਮੈਂ ਉੱਥੋਂ ਆ ਗਿਆ ਹਾਂ।
ਕੋਈ ਨਹੀਂ, ਤੁਹਾਡੀ ਬੈਲਟ ਮੈਂ ਚੁਕਾਉਣੀ ਆ, ਆ ਲੈਣ ਦਿਓ ਮੰਮੀ ਨੂੰ, ਦੱਸਨੀ ਆ ਮੈਂ। ਸ਼ਮੀ, ਬਣ ਗਈ ਚਾਹ?
ਹਾਂਜੀ ਦੀਦੀ, ਧਰੀ ਆ, ਬਸ ਬਣ ਚੱਲੀ। ਉਹ ਨਾ ਇਹ ਕਿੱਥੇ ਹੈਗੇ ਨੇ? ਮੇਰੀ ਗੱਲ ਸੁਣੋ, ਬਾਲਟੀ ਇੱਕ ਛੱਡ ਕੇ ਆਓ ਹਾਂ ਕੋਠੇ ਤੇ।
ਹਾਂਜੀ ਹਾਂਜੀ,
ਕੱਪੜੇ ਮੈਂ ਜ਼ਿਆਦਾ ਹੀ ਪਾ ਲਏ, ਪਲਾਸਟਿਕ ਦੀ ਬਾਲਟੀ ਆ, ਉਹ ਚੁੱਕੀ ਨਹੀਂ ਜਾਣ ਡਈ ਮੇਰੇ ਕੋਲ।
ਚੱਲ ਚੱਲ, ਮੈਂ ਆਇਆ ਫਿਰ, ਚੱਲ ਲੈ ਕੇ ਆ ਗਿਆ, ਆ ਗਿਆ।
ਜੇ ਤੁਹਾਨੂੰ ਕਾਹਲੀ ਆ ਤੇ ਇਹਨਾਂ ਨੂੰ ਭੇਜ ਦਿਓ। ਭਾਜੀ, ਤੁਸੀਂ ਚੁੱਕੋ ਹਾਂ ਬਾਲਟੀ, ਪੌੜੀਆਂ ਚੜੋ।
ਸ਼ਮੀ, ਜਵਾਈ ਭਾਈ ਚੰਗੇ ਲੱਗਦੇ ਬਾਲਟੀ ਚੁੱਕਦੇ?
ਕੀ ਹੈ
ਕੋਈ ਨਹੀਂ, ਵੀਰ ਛੱਡ ਆਂਦਾ, ਜਾ ਵੀਰ ਤੂੰ ਛੱਡ ਆ।
ਥੋੜਾ ਧਿਆਨ ਰੱਖਿਆ ਕਰ, ਮੈਂ ਹੈਗਾ ਜਵਾਈ ਭਾਈ, ਇਹ ਹੈਗਾ ਤੇਰਾ ਨੌਕਰ, ਇਹਨੂੰ ਕਰਾਇਆ ਕਰ ਕੰਮ।
ਚੁੱਪ ਕਰੋ ਤੁਸੀਂ।
ਭਾਈਆ ਤੂੰ ਕਿਹੋ ਜੀ ਗੱਲ ਕਰਦਾ ਤੂੰ?
ਭਾਜੀ, ਕੁਛ ਕਿਹਾ?
ਨਹੀਂ ਨਹੀਂ, ਮੈਂ ਆ ਗਿਆ ਸ਼ਮੀ, ਆ ਗਿਆ ਮੈਂ, ਚੱਲ।
ਨਹੀਂ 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 ਨਹੀਂ, ਜਾਓ ਤੁਸੀਂ।
ਭਾਈਆ ਹੁਣੇ ਦੀ ਆਈ ਆ, ਤੇਰਾ ਲੱਗਦਾ ਜੇਲੇ ਭੇਜਣ ਦਾ ਹੁਣੇ ਪ੍ਰੋਗਰਾਮ ਬਣ ਡਿਆ ਸਾਨੂੰ।
ਮੈਨੂੰ ਤੇ ਇੰਜ ਲੱਗਦਾ ਜਿਵੇਂ ਤੁਸੀਂ ਸਿਰੇ ਚੜਾ ਲੈਣਾ।
ਮੇਰੀ ਗੱਲ ਸੁਣੋ ਨਾ, ਤੁਸੀਂ ਵੀ ਜਾਣਾ ਜੇ ਜੇਲ੍ਹ, ਜੇ ਬਹੁਤੀ ਜ਼ੁਬਾਨ ਖੁੱਲੀ ਤਾਂ ਜਾ ਤੂੰ।
ਭੈਣ ਬਾਹਲੀਆਂ ਇਦਾਂ ਦੀ ਗੱਲਾਂ ਕਰਦਾ ਨਾ।
ਨਹੀਂ ਤੇ ਮੇਰੀ ਗੱਲ ਸੁਣ, ਇਹ ਜੋ ਬਾਲਟੀ ਚੜਾਊਗਾ ਤੇ ਉਹਨੂੰ ਕੀ ਗੱਲ ਹੈਗੀ ਆ?
ਕਰਨਾ ਪੈਣਾ ਵਾ, ਕਹਿੰਦੀ ਨਾ ਖੋਤੀ ਬੋਹੜ ਥੱਲੇ ਆਈ ਹੁਣ, ਉਹ ਹਿਸਾਬ ਹੀ ਸਾਡਾ।
ਭੈਣ, ਭਾਈਆ ਬਹੁਤੀਆਂ ਗੱਲਾਂ ਕਰਦਾ ਨਾ, ਇਹਦੀ ਮਾਂ ਕੋ ਭੇਜ ਇਹਨੂੰ। ਹਾਂ।
ਆ ਭੇਜ ਦਿੰਨੀ, ਜਾ ਤੂੰ, ਤੂੰ ਤੇ ਚੁੱਕ ਬਾਲਟੀ।
ਵੈਸ
ਇੱਥੇ ਕੀ ਬਹਿ ਕੇ ਕਰਨਾ ਵਾ?
ਨਹੀਂ, ਇਹਨੂੰ ਨਹੀਂ ਪਤਾ ਘਰ ਦਾ ਜਵਾਈ ਸਾਹਿਬ ਆ, ਤੇ ਜਵਾਈ ਸਾਹਿਬ ਕੋ ਕੰਮ ਨਹੀਂ ਕਰਾਈਦਾ, ਇਹਦੇ ਕੰਨੋਂ ਕੱਢਦੀ, ਤੇ ਜੇ ਮੈਂ ਕੱਢਿਆ ਤੇ ਤੇਰੀ ਮਾਤਾ ਨੇ ਗੁੱਸਾ ਕਰਨਾ ਹੀ।
ਆ ਪਤਾ ਹੈ ਜ- ਮੇਰੀ ਗੱਲ ਸੁਣ, ਆਰਾਮ ਨਾਲ ਉਹਦੇ ਨਾਲ ਗੱਲ ਕਰਿਓ। ਜਦੋਂ ਮੈਂ ਆਪਾਂ ਗੱਲ ਕਰਕੇ ਲਿਆਏ ਨਾ, ਆਰਾਮ ਨਾਲ ਉਹਦੇ ਨਾਲ ਗੱਲ ਕਰਿਓ। ਠੀਕ ਹੈ, ਤੁਸੀਂ ਜਵਾਈ ਮੰਨਿਆ ਵਾ, ਮੈਂ ਜਵਾਈ ਹੋ, ਜਵਾਈ ਰਹਿਣਾ ਵਾ।
ਉਹਨੂੰ ਕਹਿ ਦੀ, ਉਹਨੂੰ ਕਹਿ ਦੀ ਵੀ ਇਹਦੇ ਨਾਲ ਹਿਸਾਬ ਨਾਲ ਬੁਲਾਵੇ, ਕਿਉਂਕਿ ਮੇਰਾ ਗੁੱਸਾ ਜਿਹੜਾ ਗੁੱਸਾ ਅਥਰਾ ਹੈਗਾ ਹੀ।
ਜੇ ਇੰਨਾ ਹੀ ਇਤਨਾ ਨਾ ਤੇ ਜਾ ਕੇ ਮਾਂ ਕੋ ਬਹਿ ਜਾਓ।
ਨਹੀਂ ਸੀਮਾ, ਨਹੀਂ ਆਹ ਰਾਣੇ ਨੂੰ ਕੀ ਹੋ ਗਿਆ? ਆ ਬਾਲਟੀ ਚੁੱਕ ਕੇ ਕੋਠੇ ਲੈ ਕੇ ਜਾਣ ਡਿਆ।
ਚੁੱਪ ਕਰੋ ਮੰਮੀ, ਸ਼ੰਮੀ ਨੇ ਕਿਹਾ ਵਾ, ਹੁਣ ਗਈ ਮਗਰ ਕੱਪੜੇ ਪਾਉਣ, ਬਹਿ ਜਾਓ।
ਨੌਕਰ ਬਣ ਗਿਆ ਜੇ ਵਹੁਟੀ ਦਾ, ਹੁਣ ਵੇਖਿਓ ਤੀਵੀਂ ਦੀ ਗੱਲ ਕਿਵੇਂ ਮੰਨਦਾ।
ਹਾਏ ਹਾਏ,
ਮਗਰ ਮਗਰ ਰਹੂਗਾ, ਵੇਖਿਓ ਹੁਣ ਮੇਰੀ ਗੱਲ ਯਾਦ ਕਰੋਗੇ।
ਮੰਮੀ ਕਰਨਾ, ਚੁੱਪ ਕਰੋ ਮੰਮੀ, ਕਰਨਾ ਤਾਂ ਪੈਣਾ ਹੀ ਆ। ਹੁਣ ਹੱਥ ਜੋੜ ਕੇ ਲਿਆਂਦੀ, ਉਹ ਅੱਗੇ ਕਹਿੰਦੀ ਆ ਜੇ ਤੇ ਮੈਨੂੰ ਪਿਆਰ ਨਾਲ ਰੱਖੋਗੇ ਠੀਕ ਆ, ਤੇ ਜੇ ਮੇਰੇ ਤੇ ਹੱਥ ਚੁੱਕਿਆ ਨਾ ਤੇ ਹੁਣ ਮੈਂ ਗਈ, ਮੈਂ ਵਾਪਸ ਨਹੀਂ ਆਣਾ ਹੈਗਾ। ਮਾਪੇ ਇੱਕ ਵਾਰੀ ਭੇਜਦੇ ਹੁੰਦੇ ਆ, ਮੌਕਾ ਦਿੰਦੇ ਹੁੰਦੇ ਆ।
ਮੇਰੀ ਗੱਲ ਸੁਣੋ, ਆ ਮੈਂ ਤਾਂ ਕਹਿ ਕੇ ਆਈ ਸੀ ਰਾਣੇ ਨੂੰ, ਕਿਹਾ ਸੀ, ਤੈਨੂੰ ਵੀ ਕਿਹਾ ਸੀ ਕਿ ਇਹਨੂੰ ਛੇ ਮਹੀਨੇ ਤੋਂ ਪਹਿਲਾਂ ਕੁਝ ਨਹੀਂ ਕਹਿਣਾ। ਇਹ ਤਾਂ ਮੈਨੂੰ ਲੱਗਦਾ ਛੇ ਘੰਟਿਆਂ 'ਚ ਸਾਨੂੰ ਨਾਨੀ ਯਾਦ ਕਰਵਾ ਦੂਗੀ।
ਨਚਾਉਣਾ ਹੀ ਆ ਹੁਣ ਮੰਮੀ ਇਹਨੇ ਸਾਨੂੰ, ਹੁਣ ਨੱਚਣਾ ਹੀ ਪੈਣਾ ਵਾ।
ਪਰ ਮੈਂ ਨਹੀਂ ਮੰਮੀ ਇਹਦੇ ਇਸ਼ਾਰਿਆਂ ਤੇ ਨੱਚਣਾ, ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਜੇ ਮੇਰੇ ਨਾਲ ਉੱਚ ਨੀਚ ਕੀਤੀ ਤੇ ਮੈਂ ਫੈਂਟੀ ਲਾ ਦੇਣੀ ਇਹਦੀ।
ਕਹਿੰਦੇ ਆ ਨਾ ਇਹਨੇ ਜਵਾਈ ਨੇ ਨਾ ਤੁਹਾਡਾ ਕੰਮ ਖਰਾਬ ਕਰ ਦੇਣਾ ਜੇ।
ਵੇ ਨਾ ਵੇ ਨਾ, ਇਸ ਤਰ੍ਹਾਂ ਕਰੀ।
ਇਹਨੂੰ ਭੇਜ ਦੋ ਮਾਂ ਕੋ, ਮੈਂ ਤੁਹਾਨੂੰ ਕਹਿੰਨੀ ਮੰਮੀ ਭੇਜ ਦੋ ਇਹਨੂੰ ਮਾਂ ਕੋ।
ਜਾ ਲੱਕੀ, ਚੱਲ ਜਾ ਤੂੰ।
ਨਹੀਂ ਕਾਹਦੇ ਵਾਸਤੇ ਮਾਂ ਕੋਲ ਚਲ ਜਾਂ ਦੱਸ?
ਉਹ ਲੈ ਹੁਣ ਛੇ ਮਹੀਨੇ ਉਹਦੇ ਕੋਲ ਰਹਿ, ਨਾਲੇ ਉਹ ਵੀ ਇਕੱਲੀ ਆ। ਕੋਈ ਨੀ ਮੈਂ ਭੇਜ ਦਾਂ ਕਰਾਂਗੀ ਟਿਫਨ ਬਣਾ ਕੇ ਇੱਧਰੋਂ।
ਨਹੀਂ ਤੇ ਹੁਣ ਆਪਾਂ ਸਾਰੇ ਜਾਣੇ ਡਰ ਡਰ ਕੇ ਰਵਾਂਗੇ, ਇਹ ਦੱਸੋ।
ਤੈਨੂੰ ਪਤਾ ਤੇਰੇ ਬਗੈਰ ਉਹਦਾ ਵੀ ਨਹੀਂ ਦਿਲ ਲੱਗਦਾ। ਵੈਸੇ ਇੱਕ ਗੱਲ ਦੱਸਾਂ ਤੈਨੂੰ, ਸਹੀ ਕਹਿਣ ਡਈ ਆ, ਤੂੰ ਜਾ ਦੋ ਚਾਰ ਮਹੀਨੇ ਚੱਲ ਜਾ।
ਵੈਸੇ ਮੰਮੀ ਮਾਫੀ ਉਹਨਾਂ ਨੂੰ ਮੰਗਣੀ ਚਾਹੀਦੀ ਤੇ ਮਾਫੀ ਸਾਡੇ ਕੋਲ ਮੰਗਾਈ ਤੁਸੀਂ।
ਤੇ ਗਲਤੀ ਜਿਹੜੀ ਕੀਤੀ ਤੇ ਮੰਗਣੀ ਪੈਣੀ ਆ।
ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਣੀ ਆ, ਆ ਰਾਣੇ 'ਚ ਵਾਕਈ ਕੋਈ ਵਾਸਾ ਹੈਗਾ ਵਾ ਚੀਜ਼ ਦਾ?
ਵੇ ਭਰਾਵਾ, ਤੇਰਾ ਦਿਮਾਗ ਖਰਾਬ ਹੋ ਗਿਆ ਹੈ। ਆ ਜਵਾਈ ਸਾਹਿਬ ਜੀ, ਤੈਨੂੰ ਲੱਗਦਾ ਕਿ ਰਾਣੇ ਦੇ ਅੰਦਰ ਕੋਈ ਚੀਜ਼ ਆਈ ਹੋਏਗੀ? ਮੈਂ ਤਾਂ ਉੱਥੇ ਗੱਲ ਬਣਾ ਕੇ ਉਹਨੂੰ ਲੈ ਕੇ ਆਈ ਆ, ਮੈਂ ਤੈਨੂੰ ਦੱਸਾਂ।
ਤੈਨੂੰ ਨਹੀਂ ਸਮਝ ਆਉਣੀ ਹੈਗੀ।
ਸੱਚੀ ਮੰਮੀ ਮੇਰਾ ਤੇ ਦਿਲ ਡਰ ਗਿਆ ਸੀ ਅੰਦਰੋਂ। ਮੈਂ ਕਿਹਾ ਹਾਏ ਜੇ ਚੀਜ਼ ਦਾ ਵਾਸਾ ਆਇਆ ਤੇ ਮੈਂ ਇਸ ਤਰ੍ਹਾਂ ਕਿੱਥੇ ਰਹੂੰਗਾ ਇੱਥੇ।
ਤਾਂ ਹੀ ਤਾਂ ਉਦਣ ਭੱਜੇ ਸੀ। ਮੈਂ ਤਾਂ ਝੂਠ ਬੋਲ ਕੇ ਗਈ ਵੀ ਸੈਨ ਕਰਨੇ ਆ, ਇਹ ਕਹਿੰਦੇ ਉਹਦੇ ਚ ਵਾਸਾ ਹੈਗਾ ਹੀ, ਲਾਗੇ ਬਹਿਣਾ ਵੀ ਖਤਰਨਾਕ ਹੀ। ਤਾਂ ਮੈਨੂੰ ਲੈ ਗਏ ਵਿੱਚੋਂ ਉਠਾ ਕੇ।
ਸੀਮਾ, ਇਹ ਨਾ ਵੇ ਅੱਜ ਇਹਨੇ ਰਣਜੀਤ ਨੂੰ ਕੰਮ ਡਾਇਆ ਤੇ ਕੱਲ ਨੂੰ ਤੈਨੂੰ, ਪਰਸੋਂ ਨੂੰ ਤੈਨੂੰ, ਤੇ ਫਿਰ ਕੀ ਕਰਾਂਗੇ ਆਪਾਂ?
ਆ ਮੈਨੂੰ ਤੁਹਾਡਾ ਸਾਰਾ ਅੱਗਾ ਨਜ਼ਰ ਆਉਂਦਿਆ ਆ, ਸੁੱਕੜੀ ਜੀ ਵੇਖਿਓ ਤੁਹਾਡੇ ਤੇ ਤਿੰਨਾਂ ਦੇ ਭਾਰੀ ਹੋਊਗੀ। ਨਾ ਨਾ ਭਾਰੂ ਹੋਊਗੀ ਤੇ ਫੇਰ ਗੱਲ ਕਰਿਓ।
ਕੋਈ ਨਹੀਂ, ਪਿਆਰ ਨਾਲ ਸਮਝਾ ਲਾਂਗੇ ਮੰਮੀ, ਕੰਮ ਲੈ ਲੈਣਾ ਪਿਆਰ ਨਾਲ ਲੈ ਲਾਂਗੇ, ਮੈਂ ਆਪੇ ਹੀ ਲੈ ਲਾਂਗੀ, ਤੁਸੀਂ ਫਿਕਰ ਨਾ ਕਰੋ।
ਮੰਮੀ ਜਦੋਂ
ਮੈਂ ਕਰਵਾਉਂਗੀ ਉਹਦੇ ਕੋਲ ਕੰਮ, ਤੁਸੀਂ ਨਹੀਂ ਮੰਮੀ ਕਰਨਾ ਹੈਗਾ ਤੇ ਨਾ ਤੁਸੀਂ ਕਰਨਾ। ਹੁਣ ਇਹ ਕਹਿੰਦੀ ਸੀ ਭਾਜੀ ਤੁਸੀਂ ਬਾਲਟੀ ਜਾ, ਮੈਂ ਕਿਹਾ ਜਵਾਈ ਭਾਈ ਕੋ ਚੰਗੀ ਲੱਗਦੀ ਆ।
ਇਹਨੂੰ ਕਹਿ ਕੇ ਗਈ?
ਆਹੋ।
ਤੈਨੂੰ ਕਹਿ ਕੇ ਗਈ?
ਆਹੋ ਤੇ ਹੋਰ, ਤਾਂ ਹੀ ਤੇ ਮੈਂ ਬੋਲਣ ਡਿਆ ਵੀ ਮੈਨੂੰ ਅੱਜ ਤੋਂ ਬਾਅਦ ਕੰਮ ਨਾ ਕਵੇ ਕੋਈ।
ਵੇ ਤੇਰਾ ਗੁੱਸਾ ਬੜਾ ਭੈੜਾ ਈ, ਤੂੰ ਆਪਣੇ ਗੁੱਸੇ ਤੇ ਕੰਟਰੋਲ ਰੱਖੀ। ਉਹਦੇ ਅੱਗੇ ਨਹੀਂ ਬੋਲਣਾ ਭਰਾਵਾ, ਛੇ ਮਹੀਨੇ ਕੱਢ ਲੋ, ਚੁੱਪ ਕਰਕੇ ਛੇ ਮਹੀਨੇ ਕੱਢ ਲੋ।
ਇੱਕ ਤਾਂ ਰਾਣੇ ਦਾ ਵੀ ਬੜਾ ਗੁੱਸਾ ਹੈਗਾ ਜੀ, ਉਹ ਵੀ ਹੁਣ ਕਹਿੰਦੇ ਮੇਰਾ ਦਿਲ ਕਰਦਾ ਮੇਰੇ ਹੱਥ ਤੇ ਖੁਰਕ ਹੁੰਦੀ, ਮੈਂ ਛੱਡਾਂ ਇਹਦੇ ਮੂੰਹ ਤੇ। ਉਹਨੂੰ ਵੀ ਮੈਂ ਮਸਾਂ ਕੰਟਰੋਲ ਕੀਤਾ ਵਾ।
ਆ ਦੋ ਚਾਰ ਦਿਨ ਲੰਘਣੇ ਵੇਖਿਓ, ਉਹਨੇ ਖਾ ਲੈਣੀਆਂ, ਸਾਡੇ ਕੋਲ ਖਾਣੀਆਂ ਵੇਖਿਓ। ਨਾ ਨਾ ਖਾਊਗੀ ਫੇਰ ਗੱਲ ਕਰਿਓ।
ਇਹਨੂੰ ਚੁੱਪ ਕਰਵਾ।
ਚੁੱਪ ਕਰ ਜੋ, ਉਹਨੇ ਆ ਜਾਣਾ ਕੱਪੜੇ ਪਾਉਣ।
ਕੀ ਕਰਨ ਦੇ ਆ ਜਾ ਗਾ, ਇਹਨੇ ਬੋਲੀ ਜਾਣਾ ਈ।
ਸੱਚੀਆਂ ਸੁਣਾਈਆਂ ਤੇ ਤੂੰ ਵੀ ਉੱਠ ਕੇ ਭੱਜ ਗਈਆਂ ਕਿਵੇਂ? ਜਦੋਂ ਸਿਰ ਤੇ ਚੜ ਜੂਗੀ ਨਾ ਫੇਰ ਮੇਰੇ ਨਾਲ ਗੱਲ ਕਰਿਓ, ਉਦੋਂ ਕਹਿਣਾ ਹਾਂ ਸਾਡਾ ਜਵਾਈ ਸੱਚ ਬੋਲਦਾ ਸੀ। ਮੈਂ ਤੇ ਨਹੀਂ ਉਹਦੇ ਆਖੇ ਲੱਗਣਾ, ਕਵੇ ਹਾਂ ਮੈਨੂੰ ਕੋਈ ਕੰਮ। ਨਾ ਨਾ ਹੱਥ ਪੈਰ ਤੋੜ ਤੇਰੇ ਫੇਰ ਗੱਲ ਕਰਿਓ। ਕਿਵੇਂ ਡਰ ਡਰ ਕੇ ਰਹਿੰਦੀਆਂ ਦੋਵੇਂ ਜਾਣੀਆਂ, ਮੈਂ ਤੇ ਨਹੀਂ ਡਰਨਾ।
ਕਿੱਡੀ ਵਿਹਲੀ ਮੋਬਾਈਲ ਤੇ ਲੱਗੀ ਰਹਿੰਦੀ, ਕਰਦੀ ਇਹਦਾ ਲਾ ਕੇ।
ਹਾਂ ਸ਼ਮੀ,
ਸੀਮਾ ਦੀ ਕੀ ਬਣਦਾ ਪਿਆ?
ਕੁਛ ਨਹੀਂ, ਆਹ ਵੀਡੀਓ ਵੇਖਣ ਦੀ ਆ, ਨਾਲੇ ਆ ਸਵੇਰ ਦੇ ਨਾ ਮੇਰੀ ਸਹੇਲੀਆਂ ਨੇ ਗੁੱਡ ਮਾਰਨਿੰਗ ਦੇ ਮੈਸੇਜ ਭੇਜੇ ਆ, ਫੋਨ ਵੇਖਣ ਦੀ ਹੂੰ ਦੁਪਹਿਰ ਟਾਈਮ।
ਚਲੋ ਗੁੱਡ ਮਾਰਨਿੰਗ ਦਾ ਕੀ ਵੇਖਣਾ, ਇੱਧਰ ਗੁੱਡ ਆਫਟਰਨੂਨ ਹੋਇਆ ਪਿਆ ਵਾ। ਮੇਰੀ ਗੱਲ ਸੁਣੋ, ਅੱਜ ਆ ਕੇ ਚਾਰ ਫੁਲਕੇ ਲਾਓ, ਕਦੋਂ ਦੇ ਫੋਨ ਫੜ ਕੇ ਤੇ ਇੱਥੇ ਬੈਠੇ ਜੇ।
ਸ਼ਮੀ, ਉਹ ਨਾ ਗਰਮੀ ਬੜੀ ਆ ਅੱਜ, ਨਾਲੇ ਨਾ ਮੈਨੂੰ ਆਦਤ ਜੀ ਨਹੀਂ ਹੈਗੀ, ਦੋ ਕੁ ਫੁਲਕੇ ਮੈਂ ਲਾਉਣੀ ਆ।
ਦੀਦੀ ਕੀ ਕਰੇ ਬੰਦਾ, ਗਰਮੀ ਤਾਂ ਹੁਣ ਹੈਗੀ ਹੈਗੀ ਆ, ਉਹ ਤੇ ਰੋਟੀ ਖਾਣ ਲੱਗਿਆਂ ਵੀ ਗਰਮੀ ਲੱਗਦੀ ਆ, ਬਣਾਉਣੀ ਤਾਂ ਹੁਣ ਹੋਈ ਨਾ ਰੋਟੀ। ਨਾਲੇ ਮੇਰੀ ਗੱਲ ਸੁਣੋ, ਆ ਦੋ ਕੁ ਫੁਲਕੇ ਕਿੱਦਾਂ ਲਾਉਣ ਗਿੱਜੇ ਹੋ ਤੁਸੀਂ? ਆਪਣੇ ਸਹੁਰੇ ਘਰ ਜਾ ਕੇ ਕੀ ਕਰਦੇ ਜੇ? ਉੱਥੇ ਰੋਟੀਆਂ ਨਹੀਂ ਬਣਾਉਂਦੇ?
ਨਹੀਂ ਲੈ ਦੱਸ, ਇਹ ਕਿਹੜੀ ਗੱਲ ਕੀਤੀ ਆ? ਰੋਟੀ ਬਣਾਉਣੀ ਆ। ਮੇਰੀ ਮੰਮੀ ਸਵੇਰੇ ਇੱਕੋ ਫੁਲਕਾ ਖਾ ਲੈਂਦੇ, ਸਾਰਾ ਦਿਨ ਫਿਰ ਉਹ ਮੰਗਦੇ ਨਹੀਂ। ਇਹਨਾਂ ਨੇ ਵੀ ਇੱਕ ਫੁਲਕਾ ਖਾ ਕੇ ਨਾ ਨਾਲ ਮੈਂ ਬ੍ਰੈਡ ਮੰਗਾ ਲੈਣੀ ਤੇ ਮੈਂ ਬ੍ਰੈਡ ਹੀ ਖਾ ਲੈਂਦੀ ਆ। ਰੋਟੀ ਮੈਂ ਘੱਟ ਹੀ ਖਾਂਦੀ ਆ, ਕਦੀ ਕਦੀ ਮੈਂ ਕੁਲਚੇ ਮੰਗਾ ਲੈਂਦੀ ਆ ਆਪਣੇ ਵਾਸਤੇ।
ਤਾਈਓ ਹੀ ਆ ਪੁੱਠੀਆਂ ਗੇਜਾਂ ਪਾਈਆਂ ਤੁਹਾਨੂੰ ਤੁਹਾਡੀ ਸੱਸ ਨੇ। ਮੈਂ ਵੀ ਕਹਾਂ ਵਿਚਾਰੀ ਮਰੀ ਕਿਉਂ ਜਾਣ ਡਈ ਦਿਨ ਬ ਦਿਨ, ਆ ਨਹੁੰ ਨੇ ਕਿਤੇ ਰੱਜ ਕੇ ਰੋਟੀ ਤੇ ਕਿਤੇ ਖਵਾਈ ਨਹੀਂ ਹੈ, ਆਖੇ ਬ੍ਰੈਡ ਬਟਰ ਚਲਾ ਲੈਣੀ ਆ।
ਨਹੀਂ ਨਹੀਂ, ਇਹ ਥੋੜੀ ਗੱਲ ਆ, ਮੈਂ ਕਦੀ ਰੋਟੀ ਨਹੀਂ ਖਵਾਈ। ਸਰੀਰ ਕਮਜ਼ੋਰ ਹੋ ਗਿਆ ਨਾ, ਬੁੱਢਾ ਸਰੀਰ ਹੋ ਗਿਆ, ਪਚਦੀ ਨਹੀਂ ਉਹਨਾਂ ਨੂੰ, ਇੱਕੋ ਫੁਲਕਾ ਪਚਦਾ ਸਾਰੇ ਦਿਨ ਵਿੱਚ।
ਮੇਰੀ ਗੱਲ ਸੁਣੋ ਦੀਦੀ, ਇੱਕ ਗੱਲ ਸਮਝਾਵਾਂ, ਮਾਂ ਪਿਓ ਨਾ ਸਾਰੀ ਉਮਰ ਬੱਚਿਆਂ ਨੂੰ ਪਾਲਦਾ ਰਹਿੰਦਾ, ਪੜ੍ਹਾਉਂਦਾ ਲਿਖਾਉਂਦਾ, ਵੱਡਿਆਂ ਕਰਦਾ, ਵਿਆਹੁੰਦਾ, ਆਪਣੇ ਪੈਰਾਂ ਸਿਰ ਕਰਦਾ। ਫਿਰ ਨਾ ਉਹ ਇੱਕੋ ਉਮੀਦ ਰੱਖਦੇ ਆ ਨਹੁੰਆਂ ਤੋਂ ਤੇ ਆਪਣੇ ਪੁੱਤਾਂ ਤੋਂ ਕਿ ਹੁਣ ਸਾਡੀ ਸੇਵਾ ਕਰਨਗੇ। ਤੇ ਆ ਤੁਹਾਡੇ ਵਰਗੀਆਂ ਨਹੁੰਆਂ ਨਾ ਭੁੱਖੀਆਂ ਮਾਰ ਮਾਰ ਸੱਸਾਂ ਨੂੰ ਤੇ ਉਹਨਾਂ ਦਾ ਪਿੰਜਰ ਬਣਾ ਕੇ ਰੱਖ ਦਿੰਦੀਆਂ ਵਾਂ। ਲੱਗੀ ਸਮਝ?
ਸ਼ੰਮੀ, ਸ਼ੰਮੀ, ਇਹ ਤੂੰ ਕਿਹੜੀ ਗੱਲ ਕਰਦੀ ਆ?
ਜਾ ਜਾ ਕੇ ਰੋਟੀ ਬਣਾ।
ਵੈਸੇ ਤੂੰ ਦਿਲ ਕਹਿ ਹਾਂ ਤੇ ਅੱਜ ਮੇਰਾ ਦਿਲ ਨਹੀਂ ਕਰਨ ਦਿਆ ਰੋਟੀ ਬਣਾਉਣ ਨੂੰ, ਪਸੀਨਾ ਆਉਂਦਿਆ। ਕੋਈ ਨਹੀਂ, ਦੋ ਮੈਂ ਲਾ ਲੈਣੀ ਆ, ਬਾਅਦ ਚ ਦੋ ਤੂੰ ਲਾ ਲਈ ਤੇ ਅੱਧੇ ਲੈ ਲੈਣੀ।
ਕਾਹਦੇ ਲਈ ਦੋ ਲਾ ਲਈ? ਮੈਂ ਲਾ ਆਈ ਆ ਛੇ ਸੱਤ ਆਪਣੇ ਵੰਡੇ ਦੀਆਂ। ਜੇ ਇੱਥੇ ਰਹਿਣਾ ਵਾ ਤੇ ਅੱਧਾ ਕੰਮ ਕਰਨਾ ਪਊਗਾ, ਅੱਧੀ ਰੋਟੀ ਬਣਾਉਣੀ ਪਊਗੀ, ਰਾਤ ਦੀ ਸਬਜ਼ੀ ਤੁਸੀਂ ਬਣਾਉਣੀ ਆ, ਭਾਂਡੇ ਇੱਕ ਟਾਈਮ ਮੈਂ ਮਾਂਜਣੇ, ਇੱਕ ਟਾਈਮ ਤੁਸੀਂ ਮਾਂਜਣੇ, ਤੇ ਝਾੜੂ ਮੈਂ ਲਾਉਂਗੀ ਤੇ ਸਫਾਈ ਤੁਸੀਂ ਕਰਨੀ।
ਇਹ ਸ਼ਮੀ,
ਲੱਗੀ ਸਮਝ? ਲੀਰ ਲੀਰ।
ਜਾ ਮੇਰੀ ਤੂੰ ਜਾ, ਮੇਰੀ ਧੀ ਤੂੰ ਇੱਧਰ ਹੋ।
ਤੁਸੀਂ ਖਾਣੀ ਨਹੀਂ ਨਾ ਰੋਟੀ ਮੰਮਾ? ਇਹਨੇ ਛੇ ਫੁਲਕੇ ਲਾਏ ਆ, ਦੋ ਇਹ ਖਾ ਲੈਣਗੇ, ਦੋ ਇਹ ਖਾ ਲੈਣਗੇ, ਦੋ ਰਾਣਾ ਖਾ ਲੇਗਾ।
ਮੇਰੀ ਗੱਲ ਸੁਣੇ, ਦੇ ਖਾ ਲੈਣਗੇ। ਦੋ ਲਾਏ ਰਣਜੀਤ ਦੇ ਤੇ ਦੋ ਲਾਏ ਮੈਂ ਆਪਣੇ,
ਆ ਤੇ ਦੋ ਇਹਨਾਂ ਨੂੰ ਦੇ ਦੀ।
ਤੇ ਇੱਕ ਦਾ ਮੈਂ ਲੂਣ ਮਸਾਲਾ ਪਹਿਲੇ ਵੇਖ ਲਿਆ ਸਬਜ਼ੀ ਦਾ, ਤੇ ਬਚਿਆ ਮਗਰ ਇੱਕ ਫੁਲਕਾ, ਤੇ ਉਹ ਬਾਹਰ ਡੋਗੀ ਵਾਸਤੇ ਆ। ਤੁਹਾਡਾ ਕਿਸੇ ਦਾ ਫੁਲਕਾ ਨਹੀਂ ਲੱਥਾ। ਜਾ ਕੇ ਆਪਣੀ ਰੋਟੀ ਲਾਓ, ਆਪਣੇ ਘਰ ਵਾਲੇ ਦੀ ਤੇ ਆ ਮਾਤਾ ਦੀ ਲਾਓ, ਖਾਣੀ ਆ ਤੇ। ਚੱਲ ਤਿੱਤਰ ਹੋ।
ਚੱਲ ਲਿਆ, ਦੇ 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 ਵੇਲਣਾ ਲਿਆ। ਤੂੰ ਜਾ ਰਸੋਈ ਚ, ਮੈਂ ਇਹਦੇ ਨਾਲ ਗੱਲ ਕਰਦੀ ਹਾਂ।